ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਜੀ ਫੌਜਾ ਸਿੰਘ। ਜੋ ਅੱਜ ਹੋਲੇ ਮਹੱਲੇ ਦਾ ਦਿਹਾੜਾ ਹੈਗਾ, ਉਸ ਮਨਾਉਣ ਵਾਸਤੇ ਸੰਗਤਾਂ ਪੁੱਜੀਆਂ ਨੇ, ਜੋ ਚੜ੍ਹਦੀ ਕਲਾ ਜੀਵਨ ਬਖਸ਼ੇ ਨੇ ਮਹਾਰਾਜ। ਮਹਾਰਾਜ ਨੇ ਸਾਨੂੰ ਬਾਜ ਬਖਸ਼ਿਆ। ਇਹ ਬਾਜ ਮਹਾਰਾਜ ਦੀ ਕਿਰਪਾ ਨਾਲ ਉਹਨਾਂ ਦੇ ਘਰ ਵਾਸਤੇ ਅਸੀਂ ਰੱਖਿਆ ਹੋਇਆ ਜੀ। ਇਹ ਹੋਲਾ ਮਹੱਲਾ ਇਸ ਕਰਕੇ ਮਨਾਇਆ ਜਾਂਦਾ ਹੈ, ਜੋ ਸੰਗਤਾਂ ਪੁੱਜਦੀਆਂ ਹਨ, ਸੰਗਤਾਂ ਦਾ ਧੰਨਵਾਦ ਹੁੰਦਾ ਇੱਥੇ।
ਅਹ ਗੁਰੂ ਗੋਬਿੰਦ
ਸਿੰਘ ਭਲਵਾਨ ਨਾਮ ਆ। ਅਸੀਂ ਬਾਬਾ ਬਕਾਲਾ ਸਾਹਿਬ ਤੋਂ, ਬਕਾਲਾ ਤੋਂ ਆਇਆ, ਨਗਰ ਜ਼ਿਲ੍ਹਾ ਅੰਮ੍ਰਿਤਸਰ ਦੇ।
ਇਹ ਅਨੰਦਪੁਰ ਸਾਹਿਬ ਵਿੱਚ ਹੋਲਾ ਮਨਾਇਆ ਜਾ ਰਿਹਾ, ਕਿਹੋ ਜਿਹਾ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ। ਖਾਲਸਾਈ ਰੂਪ ਦੇ ਵਿੱਚ ਸੱਜਿਆ ਹੋਇਆ ਹੋਲਾ ਮਹੱਲਾ, ਖਾਲਸੇ ਦੇ ਨਾਲ ਬਹੁਤ ਚੜ੍ਹਦੀ ਕਲਾ ਦੇ ਵਿੱਚ ਹੈ ਜੀ।
ਅੱਛਾ, ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਅੱਜ ਗੱਤਕੇ ਦੇ ਜ਼ੋਹਰ ਵੀ ਦਿਖਾਏ ਜਾ ਰਹੇ ਹਨ, ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਮੈਦਾਨ ਵਿੱਚ ਪਹੁੰਚ ਰਹੇ ਹਾਂ ਜੀ ਉੱਥੇ ਗੱਤਕੇ ਦੇ ਜ਼ੋਰ ਦਿਖਾਉਣ। ਨਿਹੰਗ ਸਿੰਘ ਨਾਲ ਨੇ, ਚੜ੍ਹਦੀ ਕਲਾ ਵਿੱਚ ਤਿਆਰ ਬਰ ਤਿਆਰ ਨੇ ਫੌਜਾਂ ਸਾਰੀਆਂ।
ਅੱਛਾ, ਜਿਹੜੇ ਸਿੱਖ ਸੰਗਤ ਨਹੀਂ ਪਹੁੰਚ ਪਾਈ, ਦੇਸ਼ਾਂ ਵਿਦੇਸ਼ਾਂ ਦੇ ਕੋਨੇ-ਕੋਨੇ 'ਚ ਬੈਠੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਆਪਣੇ ਫੋਨਾਂ ਦੇ ਜ਼ਰੀਏ, ਨੈੱਟ ਦੇ ਜ਼ਰੀਏ, ਤੁਹਾਡੇ ਚੈਨਲ ਦੇ ਜ਼ਰੀਏ ਉਹਨਾਂ ਨੂੰ ਕੋਈ ਉਪਰਾਲਾ ਕਰ ਰਹੇ ਵੀ ਉਹ ਜ਼ਰੂਰ ਦੇਖਣ ਇਹ ਚੀਜ਼ ਨੂੰ, ਇਹ ਚੀਜ਼ ਨੂੰ ਮਿਸ ਨਾ ਕਰਨ। ਤੇ ਸਾਲ ਬਾਅਦ ਸਾਡੇ ਦੇਸ਼ ਦੇ ਪੰਜਾਬੀਆਂ ਨੂੰ ਬੇਨਤੀ ਆ ਕਿ ਸਾਲ ਦੇ ਵਿੱਚ ਇੱਕ ਵਾਰ ਛੁੱਟੀ ਲੈ ਕੇ ਜ਼ਰੂਰ ਪਹੁੰਚਿਆ ਕਰੋ।
ਅੱਛਾ, ਪੁਲਿਸ ਪ੍ਰਸ਼ਾਸਨ ਦੇ ਪ੍ਰਬੰਧ ਠੀਕ ਲੱਗ ਰਹੇ ਨੇ ਤੇ ਐਸਜੀਪੀਸੀ ਦੇ ਪ੍ਰਬੰਧ
ਅਨੰਦਪੁਰ ਸਾਹਿਬ ਬਹੁਤ ਵਧੀਆ ਜੀ, ਬਹੁਤ ਸੋਹਣੇ ਲੱਗੇ, ਬਹੁਤ ਵਧੀਆ। ਧੰਨਵਾਦ ਐਸਜੀਪੀਸੀ ਦਾ।
ਮੱਥਾ ਟੇਕਣ 'ਚ ਕੋਈ ਦਿੱਕਤ ਤਾਂ ਨਹੀਂ ਆਈ?
ਹਾਂਜੀ, ਬਹੁਤ ਸੋਹਣਾ, ਬਹੁਤ ਵਧੀਆ ਜੀ, ਚੜ੍ਹਦੀ ਕਲਾ ਜੀ।
ਕੀ ਨਾਮ ਹੈ ਬਾਬਾ ਜੀ?
ਬਾਬਾ ਬਲਵੰਤ ਸਿੰਘ ਹੈ।
ਇਹ ਬਾਬਾ ਜੀ, ਆ ਐਡੀ ਬੜੀ ਦਸਤਾਰ ਬੰਨੀ ਗਈ ਹੈ, ਪਰੰਤੂ ਕੁਝ ਜਿਹੜੇ ਸਿੱਖ ਨੌਜਵਾਨ ਕੇਸ ਕਟਵਾ ਕੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾ ਰਹੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਉਹਨੂੰ ਕਹਿਣਾ ਚਾਹੁੰਦਾ ਵੀ ਜਿਹੜਾ ਸਿੱਖਾਂ ਦੇ ਘਰ ਜੰਮ ਜਨਮ ਲਿਆ ਹੈ, ਸਿਰ ਦੇ ਵਾਲ ਨਹੀਂ ਕਟਾਉਣੇ, ਦਾੜੀ ਨਹੀਂ ਕਟਾਉਣੀ, ਨਸ਼ਾ ਕਿਸੇ ਪ੍ਰਕਾਰ ਦਾ ਨਹੀਂ ਖਾਣਾ, ਮੱਥਾ ਗੁਰੂ ਗ੍ਰੰਥ ਸਾਹਿਬ ਤੋਂ ਸਿਵਾ ਕਿਸੇ ਨੂੰ ਟੇਕਣਾ, ਪੰਜ ਮੀਟਰ ਦੀ ਦਸਤਾਰ ਸਜਾਓ, ਅੱਠ ਮੀਟਰ ਦੀ ਦਸਤਾਰ ਸਜਾਓ।
ਜੀ, ਯਾਰ ਆਵਾਜ਼ ਨਹੀਂ ਆਉਣੀ।
ਆਪ ਜੀ ਸਾਡੇ ਸਿਰ ਤੇ ਦੇਖੋ, ਅੱਠ ਸੌ ਮੀਟਰ ਦਾ ਦਮਾਲਾ ਜਿਹਦਾ ਵਜਨ ਪਚਾਸੀ ਆਉਂਦਾ ਹੈ। ਅਠਾਰਾਂ ਉੱਨੀ ਸਾਲ ਹੋ ਗਏ ਸਾਨੂੰ ਦਮਾਲਾ।
ਅੱਛਾ, ਹੋਲੇ ਮਹੱਲੇ ਦੇ ਵਿੱਚ ਅੱਜ ਤੀਜੇ ਦਿਨ ਮਹੱਲੇ ਦੀ ਕੀ ਵਿਸ਼ੇਸ਼ਤਾ ਹੈਗੀ ਆ?
ਅੱਜ ਹੁਣ ਅੱਜ ਮਹੱਲਾ ਖੇਡਣ ਜਾ ਰਹੇ ਨੇ ਗਰਾਊਂਡ 'ਚ।
ਕੀ ਕੀ ਸੰਦੇਸ਼ ਦੇਣਾ ਚਾਹੋਗੇ ਸਿੱਖ ਜਿਹੜੇ ਇਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਨੇ ਤੇ ਅਨੰਦਪੁਰ ਸਾਹਿਬ ਨਹੀਂ ਪਹੁੰਚ ਪਾਏ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ, ਜਿਹੜੇ ਬੱਚੇ ਤੇ ਵਾਲ ਕਟਾ ਕੇ ਜਾਂਦੇ, ਮੈਂ ਐਡੇ ਵੱਡੇ ਦਮਾਲੇ ਦੇ ਵਿੱਚ ਆਪਣਾ ਪਾਸਪੋਰਟ ਬਣਿਆ ਹੋਇਆ।
ਜੀ।
ਮੈਂ ਦੱਸਣਾ ਚਾਹੁੰਦਾ ਵੀ ਪਾਸਪੋਰਟ ਦਵਾਏ ਦਸਤਾਰਾਂ ਦੀ ਬਣ ਜਾਂਦਾ। ਤੁਸੀਂ ਜਿਹੜੇ ਦੇਸ਼ਾਂ ਵਿਦੇਸ਼ 'ਚ ਨੇ, ਉਹਨਾਂ ਨੂੰ ਸਾਰਿਆਂ ਨੂੰ ਜੀ ਆਇਆਂ ਨੂੰ।
ਠੀਕ ਹੈ।
ਆ ਗੱਡੀ ਲੰਘ ਲੈਂਦੇ, ਆ ਗੱਡੀ ਲੰਘ ਲੈਂਦੇ।
ਬਹੁਤ ਬਹੁਤ ਧੰਨਵਾਦ।
ਬਾਜੇ ਵਾਲੇ ਨੇ ਆਪਣਾ ਪ੍ਰਤਾਪ ਉਹ ਵੀ ਗੁਰੂ ਕੇ ਨਿਹੰਗ ਸਿੰਘਾਂ ਦੀ ਝੋਲੀ ਦੇ ਵਿੱਚ ਪਾ ਦਿੱਤਾ। ਅੱਜ ਇਸ ਹਵਾ ਦੇ ਵਿੱਚ ਇਹ ਅਨੰਦਪੁਰ ਦੀਆਂ ਪਹਾੜੀਆਂ ਜਦੋਂ ਗੁਰੂ ਗੋਬਿੰਦ ਸਿੰਘ ਦੇ ਜਾਹੋ ਜਲਾਲ ਨੂੰ ਵੇਖ ਲੀਆਂ, ਮਹਿਸੂਸ ਕਰੋ, ਅਨੰਦਪੁਰ ਦੀਆਂ ਪਹਾੜੀਆਂ ਵੀ ਗੁੰਜਾਰਾ ਪਾ ਰਹੀਆਂ ਨੇ। ਵਾਹ ਵਾਹ ਗੋਬਿੰਦ ਸਿੰਘ ਜੀ, ਵਾਹ ਵਾਹ ਗੋਬਿੰਦ ਸਿੰਘ ਜੀ, ਵਾਹ ਵਾਹ ਗੋਬਿੰਦ ਸਿੰਘ ਜੀ, ਵਾਹ ਵਾਹ ਗੋਬਿੰਦ ਸਿੰਘ ਜੀ। ਸੋ ਹੁਣ ਬੇਨਤੀ ਹੈ ਸਿੱਖ ਕੌਮ ਦਾ ਸਰਦਾਰ ਢਾਡੀ ਜਥਾ ਗਿਆਨੀ ਜੀ ਗਿਆਨੀ ਤਰਸੇਮ ਸਿੰਘ ਜੀ ਮੋਰਾ ਵਾਲੀ ਜੀ, ਆਪ ਜੀ ਨੂੰ ਸੰਗਤਾਂ ਨੂੰ ਸੰਬੋਧਨ ਹੋਣਗੇ। ਸਾਡੇ ਵਿੱਚ ਬਾਬਾ ਬਲਵਿੰਦਰ ਸਿੰਘ ਜੀ ਮੋੜਿਆਂ ਦੀ ਮੰਡੀ ਵਾਲੇ ਹਾਜ਼ਰ ਨੇ, ਬਾਬਾ ਅਜੀਤ ਸਿੰਘ ਜੀ ਬੁੱਢਾ ਬਾਬਾ ਬਕਾਲਾ ਸਾਹਿਬ ਤੋਂ ਹਾਜ਼ਰ ਨੇ। ਜੀ ਆਇਆਂ ਨੂੰ। ਸਿੱਖ ਕੌਮ ਦਾ ਸਰਦਾਰ ਢਾਡੀ ਜਥਾ ਗਿਆਨੀ ਜੀ ਗਿਆਨੀ ਤਰਸੇਮ ਸਿੰਘ ਜੀ ਮੋਰਾ ਵਾਲੀ।
ਖਾਲਸਾ ਜੀ, ਜਿੱਥੇ ਗੁਰੂ ਦੀਆਂ ਲਾਡਲੀਆਂ ਫੌਜਾਂ ਨਿਹੰਗ ਸਿੰਘ ਭੁਜੰਗ ਸਿੰਘ, ਬੁੱਢੇ ਬਾਬੇ ਮੁਖੀ ਸ਼੍ਰੋਮਣੀ ਸੇਵਾ ਰਤਨ ਪੰਥ ਰਤਨ ਸਿੰਘ ਸਾਹਿਬ, ਬਾਬਾ ਜੀ ਬਾਬਾ ਬਲਵੀਰ ਸਿੰਘ ਸਾਹਿਬ ਜੀ ਹਾਜ਼ਰ ਨੇ। ਉਹਨਾਂ ਦੀ ਅਗਵਾਈ ਉੱਥੇ ਬਾਬਾ ਜੀ ਬਾਬਾ ਬਹਾਦਰ ਬਾਬਾ ਬਿਧੀ ਚੰਦ ਸ਼ੀਨਾ ਗੁਰੂ ਕਾ ਸੀਨਾ, ਪ੍ਰੇਮ ਭਗਤ ਲੀਨਾ। ਬਾਬਾ ਬਿਧੀ ਚੰਦ ਜੀ, ਤੇਰੇ ਨਾਲ ਲੈਣ ਵਾਲੇ ਨੂੰ ਵੀ ਕਿਸੇ ਗੱਲ ਦੀ ਕਿਸੇ ਚੀਜ਼ ਦੀ ਕਮੀ ਨਾ। ਆਹ ਘੋੜਿਆਂ ਦੇ ਉੱਤੇ ਰੱਖ ਕੇ ਫੜ ਕੇ ਲੰਮੇ ਪੈ ਗਿਆ ਬੰਤਾ ਸਿੰਘ, ਨਿਸ਼ਾਨ ਸਿੰਘ, ਦੋਵੇਂ ਘੋੜ ਚੜੇ ਸਵਾਰ ਆ ਜਾਂਦੇ ਕੱਜਦੇ।
ਕੀਤੇ ਸੀ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਮੁਗਲ ਸਾਹਿਬ ਜਾ ਰਹੇ ਸੀ, ਖਾਲਸੇ ਨੇ ਬਚਨ ਕੀਤੇ ਸੀ, ਮਹਾਰਾਜ ਆਪ ਜੀ ਹੁਣ ਕਦੋਂ
ਚੰਦੀਆਂ ਦਾ ਬੀਬੀ ਚੰਦੀਆਂ ਦਾ ਬੀਬੀ ਚੰਦੀਆਂ ਦਾ ਵੱਖਰਾ ਜਲਾਲ ਕਾਲਾ ਨਿਹੰਗ ਸਿੰਘਾਂ ਨਾਲ ਦੇਵਾਂ ਦੇ ਸੁੱਤ ਨਿਰਾਲੇ। ਕਿਸੇ ਟੱਕਰ ਮਾਲੀਆਂ ਮਾਰੇ। ਪੂਰਾ ਤੇਰੀ ਹੈ, ਪੂਰਾ ਤੇਰੀ ਹੈ, ਤੇਰੀ ਹੈ, ਰੰਗ ਦਾ ਲਾਲ ਉਹਨਾਂ ਖੇਡਦਾ ਨਿਹੰਗ ਸਿੰਘਾਂ ਨਾਲ। ਅਸਵਾਰ ਸੋਹਣੇ ਸੱਜ।
ਗਰਾਊਂਡ ਦੇ ਵਿੱਚ ਪ੍ਰਵੇਸ਼ ਕਰ ਚੁੱਕਾ। ਮੈਂ ਬੇਨਤੀ ਕਰਾਂ ਸਿੱਖ ਕੌਮ ਦਾ ਸਰਦਾਰ ਢਾਡੀ ਜਥਾ ਗਿਆਨੀ ਜੀ ਗਿਆਨੀ ਤਰਸੇਮ ਸਿੰਘ ਜੀ ਮੋਰਾ ਵਾਲੇ ਜੀ, ਉਹਨਾਂ ਨੂੰ ਵੀ ਬੇਨਤੀ ਹੈ ਵੀ ਸਟੇਜ ਤੇ ਆ ਜਾਣ। ਗੱਜ ਗੱਜ ਕਰ।
ਸ੍ਰੀ ਅਕਾਲ। ਗੱਜ ਗੱਜ ਕਰ।
ਛੇ ਘੋੜੇ ਟਰੈਕ ਤੇ ਭੱਜਣ ਲਈ ਬਿਲਕੁਲ ਜਿਹੜੇ ਤਿਆਰ ਤਿਆਰ ਖੜੇ ਨੇ ਤੇ ਸੰਗਤ ਨੂੰ ਬੇਨਤੀ ਹੈ ਜਗ੍ਹਾ ਛੱਡਣ ਦੀ ਕਿਰਪਾਲਤਾ ਕਰੇ, ਐਂਬੂਲੈਂਸ ਨੂੰ ਵੀ ਰਸਤਾ ਦੇਣ ਦੀ ਕਿਰਪਾਲਤਾ ਕਰੇ। ਸੰਗਤ ਨੂੰ ਬੇਨਤੀ ਹੈ ਘੋੜਸਵਾਰਾਂ ਨੂੰ, ਕਿਸੇ ਸਿੰਘ ਦੇ ਸੱਟ ਵੱਜਦੀ ਐਂਬੂਲੈਂਸ ਜਿਹੜੀ ਗਰਾਊਂਡ ਤੋਂ ਬਾਹਰ ਨਿਕਲ ਰਹੀ ਹੈ, ਉਹਨੂੰ ਰਸਤਾ ਦੇਣ ਦੀ ਕਿਰਪਾਲਤਾ ਕਰੋ। ਭਾਈ ਸੁਖਜੀਤ ਸਿੰਘ ਜੀ ਖਾਲਸਾ ਜੀ।
ਪੰਜਾਬ ਸਰਕਾਰ ਨੂੰ ਤੇ ਪ੍ਰਸ਼ਾਸਨ ਜਿਹੜੀ ਨੂੰ ਰਾਹ ਦੇ ਦਿਓ। ਇੱਕ ਐਂਬੂਲੈਂਸ ਗਈ, ਉਹ ਦੂਜੀ ਜਾ ਰਹੀ ਹੈ, ਉਹ ਵੀ ਨਹੀਂ ਚੰਗਾ ਲੱਗਦਾ। ਵਧੀਆ ਪ੍ਰਬੰਧ ਕੀਤੇ ਜਾਣੇ ਚਾਹੀਦੇ ਨੇ।
ਗੁਰੂ ਪਿਆਰੇ ਖਾਲਸਾ ਜੀ, ਇਹ ਪਾਵਨ ਅਨੰਦਪੁਰ ਸਾਹਿਬ ਦੀ ਧਰਤੀ, ਜਿਸ ਧਰਤੀ ਤੇ ਸੰਨ ਸਤਾਰਾਂ ਸੌ ਨੂੰ ਧੰਨ ਗੁਰੂ ਗੋਬਿੰਦ ਸਿੰਘ ਨੇ ਬਚਨ ਕੀਤੇ, ਔਰਨ ਕੀ ਆਰਤੀ ਸੋ ਆਰਤਾ ਅਕਾਲ।
ਪ੍ਰਸ਼ਾਸਨ ਨੇ ਵੱਧ ਤੋਂ
ਲੋਗਨ ਕੀ ਬੋਲੀ ਸਿੰਘ ਖਾਲਸੇ ਦਾ ਬੋਲਾ ਹੈ। ਦੇਵੀ ਦੇਵ ਸਿਮਰਨ ਕੀ ਲੋਗਨ ਮੈਂ ਪ੍ਰਸਿੱਧ ਹੋਲੀ, ਸ੍ਰੀ ਗੁਰੂ ਗੋਬਿੰਦ ਸਿੰਘ ਯੁਗ ਅੱਜ ਹੋਲਾ ਹੈ। ਧੰਨ ਗੁਰੂ ਗੋਬਿੰਦ ਸਿੰਘ ਨੇ ਅਨੰਦਪੁਰ ਦੀ ਧਰਤੀ ਛੱਡਣ ਲੱਗਿਆ ਬਚਨ ਕੀਤੇ ਗੁਰੂ ਬਖਸ਼ਦਾਸ ਨੂੰ ਕਿ ਸਮਾਂ ਆਏਗਾ ਜਿਸ ਸਮੇਂ ਮੇਰਾ ਖਾਲਸਾ ਨੀਲੰਬਰ ਧਾਰੀ ਗੁਰੂ ਕੀਆਂ ਨਿਹੰਗ ਸਿੰਘ ਫੌਜਾਂ ਮਹੱਲੇ ਸਜਾਇਆ ਕਰਨਗੀਆਂ। ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਬਚਨ ਕੀਤਾ ਕਿ ਜਦੋਂ ਗੁਰੂ ਕਾ ਖਾਲਸਾ ਗੁਰੂ ਕੇ ਨਿਹੰਗ ਸਿੰਘ ਫੌਜਾਂ ਮਹੱਲੇ ਚੜਿਆ ਕਰਨਗੀਆਂ ਤੇ ਗੁਰੂ ਕੇ ਸਿੱਖੋ ਚੇਤੇ ਰੱਖਿਓ, ਬਾਜਾਂ ਵਾਲਾ ਵੀ ਆਪਣੇ ਨਿਹੰਗ ਸਿੰਘਾਂ ਤੋਂ ਵੱਖਰਾ ਨਹੀਂ ਹੋਵੇਗਾ। ਗੁਰੂ ਕਾ ਖਾਲਸੇ ਦੇ ਵਿੱਚ ਇਹਨਾਂ ਨਿਹੰਗ ਸਿੰਘਾਂ ਦੇ ਵਿੱਚ।
ਫਤਿਹ।
ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਰਾਮਦਾਸ ਸੇਵਾ ਸੰਸਥਾ ਨੂੰ ਬਹੁਤ ਬਹੁਤ ਜੀ ਆਇਆਂ, ਬਹੁਤ ਬਹੁਤ ਵਧਾਈਆਂ। ਤੇ ਨਾਲ ਹੀ ਜਿਹੜੀ ਸਾਡੀ ਪੰਜਾਬ ਸਰਕਾਰ ਹੈ ਤੇ ਜਿਵੇਂ ਪਿਛਲੀਆਂ ਸਰਕਾਰਾਂ ਨੇ ਜਿਹੜਾ ਇਹ ਸਟੇਡੀਅਮ ਬਹੁਤ ਹੀ ਵਧੀਆ ਢੰਗ ਦੇ ਨਾਲ ਇੱਕ ਪਾਸੇ ਬਣਾਇਆ, ਤੇ ਹੁਣ ਜਿਹੜੀ ਮੌਜੂਦਾ ਸਰਕਾਰ ਹੈ ਉਹਨਾਂ ਨੂੰ ਵੀ ਚਾਹੀਦਾ, ਉਹਨਾਂ ਦੀ ਰਿਪੋਰਟ ਵੀ ਹੁੰਦੀ ਹੋਣੀ ਹੈ ਕੋਈ ਸੀਏਡੀ ਦੀ, ਕੋਈ ਸਾਰੇ ਜਿੰਨੇ ਵੀ ਇਹ ਪ੍ਰਸ਼ਾਸਨ ਨੂੰ ਵੀ ਇੱਥੋਂ ਦੀ ਅਪੀਲ ਹੈ ਕਿ ਸਾਹਮਣੇ ਜਿਹੜਾ ਪਾਸਾ ਉੱਧਰ ਵੀ ਤੇ ਹੋਰ ਜਿਹੜਾ ਖੁੱਲ੍ਹਾ ਕੀਤਾ ਜਾਣਾ ਚਾਹੀਦਾ। ਹੁਣ ਇੱਥੇ ਤਿੰਨ ਸੁੱਟਣ ਨੂੰ ਵੀ ਜਗ੍ਹਾ ਨਹੀਂ, ਘੋੜੇ ਭਜਾਉਣੇ ਸਾਨੂੰ ਬਹੁਤ ਔਖੇ ਹੁੰਦੇ ਨੇ। ਮਿਲੋ ਮੇਰੇ ਭਾਈ, ਦੋਨਾਂ ਦੂਰ ਕਰੋ ਲਿਵ ਲਾਏ, ਹਰ ਨਾਮੈ ਕੀ ਹੋ ਹੋ ਜੋੜੀ, ਗੁਰਮੁਖ ਬੈਠੋ ਸਫਾ ਵਿਛਾਏ। ਇੱਥੇ ਆਇਆਂ ਦਾ ਇਹ ਸਟੇਜ ਹੈ ਜਿਹੜੀ ਸਭ ਦੀ ਸਾਂਝੀ ਹੈ। ਸਾਰੇ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਨੇ ਉਹ ਸਤਿਕਾਰਯੋਗ ਨੇ। ਕਦੇ ਵੀ ਆਪਾਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣੀ, ਸਾਰਿਆਂ ਦਾ ਸਤਿਕਾਰ ਕਰੀਏ। ਕਈ ਵਾਰੀ ਜਥੇਬੰਦੀਆਂ ਦੇ ਵਿੱਚ ਗੁੱਸੇ ਗਿਲੇ ਹੋ ਜਾਂਦੇ ਨੇ, ਉਹਨੂੰ ਬਹਿ ਕੇ ਹੱਲ ਹੋ ਜਾਂਦੇ ਆ।